ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ Facebook page ਤੇ। ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ ਆਏ ਆ ਤੇ ਟਰਾਲੀ ਜਿਹੜੀ ਅੱਜ ਬਈ ਇੱਕ ਹੀ ਆਈ ਆ ਤੇ ਤਰੀਕ ਜਿਹੜੀ ਅੱਜ ਪੰਜ ਸਤੰਬਰ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਆ ਤੇ ਰੇਟ ਬਈ ਅੱਜ ਦੇਖਾਂਗੇ, ਗਾਹਕ ਜਿਹੜਾ ਲੱਗ ਰਿਹਾ ਕਾਫੀ ਅੱਜ। ਤੇ ਬਾਕੀ ਬਈ ਟਰਾਲੀ ਜਿਹੜੀ ਅੱਜ ਇੱਕ ਆਈ ਹੈ, ਕੱਲ੍ਹ ਪੰਜ ਆਈਆਂ ਸੀਗੀਆਂ ਤੇ ਕੱਲ੍ਹ ਜਿਹੜਾ ਟੌਪ ਦਾ ਰੇਟ ਸੀ ਚਾਰ ਸੌ ਤੇ ਪਚਵੰਜਾ ਰੁਪਏ ਤੱਕ ਜਿਹੜੀ ਲੱਗੀ ਸੀ ਇੱਕ ਟਰਾਲੀ। ਤੇ ਬਾਕੀ ਅੱਜ ਦਾ ਰੇਟ ਦੇਖਦੇ ਆ।
ਹੈ ਆ ਕਾਲਾ ਆ ਗਿਆ।
ਇਹ ਕਾਲੇ ਨੂੰ ਦੇ ਅੱਜ।
ਗਲਾਰੀ ਗਲਾਰੀ ਤੇ ਦੰਦਾ ਬਾਹਲਾ ਟੱਪੇ ਚੰਗਾ, ਪਹਿਲਾਂ ਸਮਝਾਉਣ ਲੱਗਾ ਤੈਨੂੰ, ਦੰਦਾ ਬਾਹਲਾ ਟਪਾ ਦੇਣਾ ਤੂੰ।
ਨਹੀਂ ਨਹੀਂ, ਪਤਾ
ਨਹੀਂ ਸਮਝਾਇਆ ਚੰਗਾ ਭਰਾਵਾ, ਆਪ ਤਾਂ ਮਰਨ ਮਾਰੂ ਮਾਰੂਗਾ।
ਨਹੀਂ, ਤੁਸੀਂ ਨਹੀਂ ਭਰਾ, ਆਪਾਂ ਆਪਦਾ ਭਰਾ
ਫਿਰ ਫੇਰ ਨਹੀਂ, ਉਹਦੇ ਮਹਿਸੂਸ ਹੋਇਆ ਸੀ।
ਉਹਦੇ ਸਾਨੂੰ ਮਹਿਸੂਸ ਹੋਇਆ ਨਾ ਉਹਦੇ ਵਾਲਾ, ਨਾਲੇ ਜੱਟ ਨੂੰ ਵੀ ਮਹਿਸੂਸ ਹੋਇਆ, ਕਹਿੰਦਾ ਯਾਰ ਇੰਨਾ ਵਾ, ਪਰ ਉਹਨੇ ਐ ਨਹੀਂ ਕਿਹਾ ਵੀ ਯਾਰ ਕੇਵਲਾ ਨਹੀਂ ਗਲਤ ਆ।
ਫਿਰ ਐ ਨਹੀਂ
ਚੱਲ ਲੈ ਕੇ ਗਿਆ ਦੁਨੀਆ ਤੋਂ ਗਿਆ ਨਾ ਫਿਰ।
ਉਹ ਵਾਲਾ ਨਹੀਂ ਹੁਣ ਸਾਡੇ
ਆ ਸੰਨੀ ਨਹੀਂ ਮਾਰਿਆ ਜਿਹੜਾ ਮੁੰਡਾ,
ਜ਼ਿਮੀਦਾਰ
ਸੰਨੀ ਨਹੀਂ ਮਾਰਿਆ ਸੀ ਆ।
ਤੇ
ਪਾਣੀ ਲਾਉਣ ਦਾ ਖੇਤ ਰਾਤ ਨੂੰ।
ਬਾਕੀ ਬਈ ਟਾਈਮ ਆ ਜਿਹੜਾ ਸੱਤ ਵੱਜ ਕੇ ਦਸ ਮਿੰਟ ਹੋ ਚੁੱਕੇ ਆ ਤੇ ਅੱਜ ਟਰਾਲੀ ਵੀ ਇੱਕ ਹੀ ਆਈ ਆ।
ਬਾਈ ਕਿੰਨੀ ਬੁੱਲੀ ਦਾ ਨਹੀਂ ਇਹ ਵੀਰੇ ਇਹ
ਹੈ ਤਾਂ ਕਿੱਲੀ ਟਰਾਲੀ ਆ ਸਾਹਮਣੇ ਹੀ ਆ ਜਿਹੜੀ ਨਿਕਲੀ ਜਾਂਦੀ ਆ।
ਮੈਂ ਕਿਹਾ ਐ
ਬਾਈ ਕਿੱਲੀ ਨਾ ਹੋਵੇ ਫਿਰ।
ਇਹਦੇ ਅੰਦਰ ਇਸ ਤੋਂ ਜ਼ਿਆਦਾ ਗਿੱਲੀ ਨਿਕਲੇ।
ਹਾਂ।
ਅੰਦਰੋਂ ਨਾ ਨਿਕਲੇ ਜ਼ਿਆਦਾ, ਮੈਂ ਤਾਂ ਪੁੱਛਦਾ।
ਪਿੰਡਾਂ ਦੇ ਵਿੱਚ ਜਿਹੜੀ
ਹਾਂ, ਆਹ ਤਾਂ ਦਿਸੀ ਜਾਂਦੀ ਆਪਾਂ ਨੂੰ। ਬੋਲੋ ਬਾਈ।
ਆਓ ਵੀ ਆਂਦਾ ਬੜਾ ਤਗੜਾ ਲੱਗੇ।
ਡੇਢ ਸੌ ਕਹੀ ਤਾਂ ਜਾਂਦਾ, ਦੋ ਸੌ, ਦੋ ਸੌ ਰੁਪਿਆ, ਦੋ ਸੌ ਰੁਪਿਆ।
ਕੀ ਕਰੀਏ ਤੂੰ?
ਹਾਂ ਬੱਪੀ,
ਨਹੀਂ ਬਈ, ਆਪਣੇ ਨਹੀਂ।
ਦੋ ਸੌ ਰੁਪਿਆ ਬੋਲਣਾ ਬਾਈ ਕਿਨੇ ਬਾਈ ਜੀ, ਦੋ ਸੌ ਰੁਪਏ।
ਲਓ ਵੀ ਪਹਿਲੀ ਟਰਾਲੀ ਸੀਗੀ, ਇੱਕ ਹੀ ਆਈ ਸੀ ਤੇ ਤੂੜੀ ਵੀ ਗਿੱਲੀ ਸੀ ਥੋੜ੍ਹੀ ਜਿਹੀ ਤੇ ਦੋ ਸੌ ਰੁਪਇਆ ਰੇਟ ਲੱਗਿਆ ਸੀ ਤੇ ਪਰ ਬਈ ਕਿਸਾਨ ਵੀਰਾਂ ਦਾ ਨਹੀਂ ਵੇਚਣੀ। ਤੇ ਬਾਕੀ ਬਈ ਰੇਟ ਜਿਹੜਾ ਅੱਜ ਤੂੜੀ ਥੋੜ੍ਹੀ ਜਿਹੀ ਬਾਹਰ ਦੀ ਆ ਤੇ ਗਿੱਲੀ ਆ, ਉਂਝ ਵੀ ਕਾਫੀ ਗਿੱਲੀ ਸੀਗੀ ਤੇ ਦੋ ਸੌ ਰੁਪਇਆ ਜਿਹੜਾ ਰੇਟ ਲੱਗਿਆ। ਤੇ ਬਾਕੀ ਦੇਖਦੇ ਆ ਵੀ ਅੱਗੇ ਹੋਰ ਟਰਾਲੀ ਆਉਂਦੀ ਜਾਂ ਨਹੀਂ। ਲਓ ਜੀ, ਇਹਦਾ ਰੇਟ ਆ ਜਿਹੜਾ ਢਾਈ ਸੌ ਰੁਪਇਆ ਹੋ ਗਿਆ, ਪਹਿਲਾਂ ਦੋ ਸੌ 'ਤੇ ਜਿਹੜੀ ਬੋਲੀ ਲੱਗੀ ਸੀ ਤੇ ਜ਼ਿਮੀਂਦਾਰਾਂ ਦਾ ਵੀ ਨਹੀਂ ਵੇਚਣੀ ਗੀ ਤੇ ਤੂੜੀ ਵੀ ਥੋੜ੍ਹੀ ਜਿਹੀ ਗਿੱਲੀ ਸੀਗੀ ਤੇ ਪੰਡਾਂ ਵਿੱਚ ਕਾਫੀ ਗਿੱਲੀਆਂ ਵੀ ਸੀਗੀਆਂ ਤੇ ਤਾਂ ਕਰਕੇ ਰੇਟ ਜਿਹੜਾ ਘੱਟ ਲੱਗਿਆ ਸੀਗਾ। ਤੇ ਬਾਕੀ ਵੀ ਅੱਜ ਟਰਾਲੀ ਵੀ ਜਿਹੜੀ ਅੱਜ ਇੱਕ ਹੀ ਆਈ ਆ ਤੇ ਦੇਖਾਂਗੇ ਵੀ ਹੋਰ ਟਰਾਲੀ ਕੋਈ ਟਰਾਲੀ ਕੋਈ ਆਉਂਦੀ ਹੈ ਜਾਂ ਨਹੀਂ। ਤੇ ਟਾਈਮ ਆ ਜਿਹੜਾ ਸੱਤ ਵੱਜ ਕੇ ਦਸ ਮਿੰਟ ਤੋਂ ਉੱਪਰ ਹੋ ਚੁੱਕੇ ਆ, ਸੱਤ ਪੰਦਰਾਂ ਹੋ ਚੁੱਕੇ ਆ ਤੇ।